ਅੰਮ੍ਰਿਤਸਰ ਵਿੱਚ ਇੱਕ ਵਿਅਕਤੀ ਨੇ ਆਪਣੀ ਪਤਨੀ ਨੂੰ ਛੱਡ ਗਵਾਂਢਣ ਨਾਲ ਕਰਵਾਈ ਲਵ ਮੈਰਿਜ, ਪੀੜਿਤ ਪਤਨੀ ਆਪਣੇ ਪੰਜ ਬੱਚਿਆਂ ਨੂੰ ਲੈ ਕੇ ਮੰਗ ਰਹੀ ਇਨਸਾਫ। ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਅਧੀਨ ਇਲਾਕੇ ਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਪਤਨੀ ਤੇ ਪੰਜ ਬੱਚਿਆਂ ਨੂੰ ਛੱਡ ਕੇ ਆਪਣੀ ਗਵਾਂਢਣ ਨੂੰ ਭਜਾ ਕੇ ਉਸ ਨਾਲ ਲਵ ਮੈਰਿਜ ਕਰਵਾ ਲਈ, ਜਿਸ ਤੋਂ ਬਾਅਦ ਪੀੜਿਤ ਪਤਨੀ ਵੱਲੋਂ ਆਪਣੇ ਪੰਜ ਬੱਚਿਆਂ ਨੂੰ ਲੈ ਕੇ ਇਨਸਾਫ ਦੀ ਦੁਹਾਈ ਲਗਾਈ ਜਾ ਰਹੀ। ਇਸ ਸਬੰਧੀ ਗੱਲਬਾਤ ਕਰਦਿਆਂ ਪੀੜਤ ਔਰਤ ਨੇ ਦੱਸਿਆ ਕਿ 2010 ਦੇ ਵਿੱਚ ਉਸ ਦਾ ਵਿਆਹ ਖੁਸ਼ਦੀਪ ਸਿੰਘ ਨਾਮਕ ਵਿਅਕਤੀ ਦੇ ਨਾਲ ਹੋਇਆ ਸੀ ਅਤੇ ਉਸ ਦੇ ਪੰਜ ਬੱਚੇ ਵੀ ਹਨ ਅਤੇ ਹੁਣ ਉਸ ਦਾ ਪਤੀ ਉਸ ਨੂੰ ਛੱਡ ਕੇ ਉਸ ਦੀ ਗੁਆਂਢਣ ਨੂੰ ਭਜਾ ਕੇ ਲੈ ਗਿਆ ਤੇ ਉਸ ਨੇ ਗੁਆਂਢਣ ਦੇ ਨਾਲ ਹੀ ਲਵ ਮੈਰਿਜ ਕਰਵਾ ਲਈ। ਪੀੜਤ ਔਰਤ ਨੇ ਦੱਸਿਆ ਕਿ ਉਸ ਦੀ ਗਵਾਂਢਣ ਦੇ ਪਤੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਮੇਰੇ ਪਤੀ ਦਾ ਉਸ ਨਾਲ ਅਫੇਅਰ ਵੀ ਚੱਲਿਆ, ਜਿਸ ਨੂੰ ਲੈ ਕੇ ਕਈ ਵਾਰ ਰਾਜੀਨਾਮਾ ਵੀ ਹੋ ਚੁੱਕਾ ਹੈ, ਲੇਕਿਨ ਹੁਣ ਫਿਰ ਤੋਂ ਮੇਰੇ ਪਤੀ ਨੇ ਗਵਾਂਢਣ ਨੂੰ ਭਜਾ ਕੇ ਉਸ ਨਾਲ ਲਵ ਮੈਰਿਜ ਕਰਾ ਲਈ ਹੈ ਅਤੇ ਹੁਣ ਮੈਂ ਪੰਜ ਬੱਚਿਆਂ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹਾਂ। ਦੂਜੇ ਪਾਸੇ ਪੁਲਿਸ ਵੀ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉੱਥੇ ਹੀ ਪੀੜਿਤ ਔਰਤ ਨੇ ਮੀਡੀਆ ਦੇ ਜ਼ਰੀਏ ਇਨਸਾਫ ਦੀ ਗੁਹਾਰ ਲਗਾਈ। ਇਸ ਸਬੰਧੀ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੀੜਿਤ ਔਰਤ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਸੀ ਕਿ ਉਸ ਦੇ ਪਤੀ ਨੇ ਗਵਾਂਢਣ ਦੇ ਨਾਲ ਵਿਆਹ ਕਰਵਾ ਲਿਆ ਅਤੇ ਜਿਸ ਸਬੰਧੀ ਅਸੀਂ ਪੀੜਿਤ ਔਰਤ ਨੂੰ ਦੱਸਿਆ ਕਿ ਉਹ ਇਸ ਬਾਰੇ ਮਾਨਯੋਗ ਅਦਾਲਤ ਵਿੱਚ ਕੇਸ ਦਰਜ ਕਰਵਾ ਸਕਦੀ ਹੈ, ਕਿਉਂਕਿ ਇਨ ਲਿਵਿੰਗਸ਼ਿਪ 'ਚ ਇੱਕ ਵਿਅਕਤੀ ਵੱਲੋਂ ਕੋਰਟ ਮੈਰਿਜ ਕਰਵਾ ਦਿੱਤੀ ਗਈ ਹੈ, ਜਿਸ ਬਾਰੇ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਸਕਦੀ। ਬਿਊਰੋ, sab da sanjha TV.
ਤੁਹਾਡਾ?
ਮੇਰਾ ਨਾਮ ਸਰਬਜੀਤ ਹੈ।
ਹਾਂਜੀ, ਕਿੱਥੇ ਰਹਿੰਦੇ ਹੋ?
ਮੈਂ ਇੱਥੇ ਫਤਿਹ ਸਿੰਘ ਕਲੋਨੀ।
ਹਾਂਜੀ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਮੇਰੀ ਨਾ ਹਸਬੈਂਡ ਦੇ ਨਾ ਦਾ ਵਿਆਹ ਕਰਾ ਲਿਆ ਭੱਜ ਕੇ। ਹਾਂਜੀ, ਮੇਰੇ 2010 'ਚ ਮੇਰਾ ਵਿਆਹ ਹੋਇਆ ਵਾ, ਬਿਨਾਂ ਤਲਾਕ ਤੋਂ ਉਹਨੇ ਵਿਆਹ ਕਰਾ ਲਿਆ, ਕੋਰਟ ਮੈਰਿਜ। ਹਾਂਜੀ, ਮੈਨੂੰ ਚਾਹੀਦਾ ਇਨਸਾਫ, ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਪਈ।
2010 ਚ ਤੁਹਾਡਾ ਵਿਆਹ ਹੋਇਆ ਤਾਂ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਪੰਜ ਜੇ।
ਹਾਂਜੀ।
ਤੇ ਮੈਂ ਚਾਹੁੰਦੀ ਹਾਂ ਵੀ ਮੇਰਾ ਘਰ ਵਾਲੇ ਨੂੰ ਵੀ ਸਜ਼ਾ ਹੋਵੇ, ਉਸ ਜਨਾਨੀ ਨੂੰ ਵੀ ਸਜ਼ਾ ਹੋਵੇ।
ਕੀ ਕੀਤਾ ਤੁਹਾਡੇ ਘਰ ਵਾਲੇ ਨੇ? ਕੀ ਗੱਲਬਾਤ ਕੀ ਹੋਈ? ਉਸ ਜਨਾਨੀ ਨਾਲ ਵਿਆਹ ਕਿਉਂ ਕਰਾਇਆ? ਜਨਾਨੀ ਕਿੱਥੇ ਰਹਿੰਦੀ ਸੀ?
ਜਨਾਨੀ ਸਾਹਮਣੇ ਸਾਡੇ ਰਹਿੰਦੀ ਜੇ। ਤੇ ਉਹਦੇ ਨਾਲ ਪਹਿਲਾਂ ਏਦਾਂ ਉਹਦੇ ਹਸਬੈਂਡ ਦੀ ਡੈਥ ਹੋ ਗਈ ਆ। ਤੇ ਉਹ ਮਤਲਬ ਏਦਾਂ ਹੀ ਉਹ ਰਿਲੇਸ਼ਨਸ਼ਿਪ 'ਚ ਰਹਿਣ ਲੱਗ ਗਈ ਇਹਨਾਂ ਨਾਲ। ਤੇ ਪਹਿਲਾਂ ਸਾਡਾ ਝਗੜਾ ਏਦਾਂ ਹੀ ਫੈਸਲਾ ਹੋ ਗਿਆ ਉਹਦੇ 'ਚ, ਥਾਣੇ 'ਚ। ਪਹਿਲਾਂ ਉਹ ਕਹਿੰਦੀ ਵੀ ਮੈਂ ਨਹੀਂ ਦੁਬਾਰਾ ਤੋਂ ਨਹੀਂ ਇਸ ਬੰਦੇ ਨਾਲ ਰੱਖੂੰਗੀ ਸੰਬੰਧ। ਤੇ ਬਾਅਦ 'ਚੋਂ ਫਿਰ ਇਹ 2 ਕੁ ਮਹੀਨੇ, 2 ਕੁ ਮਹੀਨੇ ਬਾਅਦ ਉਹਨੇ ਫਿਰ ਏਦਾਂ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ, ਕੋਰਟ ਮੈਰਿਜ ਕਰਾ ਲਈ। ਤੇ ਮੈਨੂੰ ਇਨਸਾਫ ਚਾਹੀਦਾ ਵਾ, ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਪਈ, ਮੈਂ ਬਹੁਤ ਧੱਕੇ ਖਾਂਦੀ ਪਈ ਹਾਂ।
ਹਾਂ, ਕੀ ਲੱਗਦਾ ਹੈ ਕਿ ਇੱਕ ਵਿਆਹ ਹੋਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਜਿਹੜਾ ਵਿਆਹ
ਤਲਾਕ ਸਰ, ਮੇਰਾ ਤਲਾਕ ਨਹੀਂ ਜੇ ਹੋਇਆ। ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਵੀ ਰੱਖਾਂਗਾ ਤੇ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ, ਮੈਂ ਉਹਦੇ ਨਾਲ ਨਹੀਂ ਰਹਿਣਾ ਸਰ। ਮੈਂ ਉਹਨੂੰ ਆਪਣੇ ਘਰ ਨਹੀਂ ਵੜਨ ਦੇਣਾ। ਮੇਰੇ ਵੀ ਪੰਜ ਬੱਚੇ, ਮੇਰੀਆਂ ਤਿੰਨ ਬੇਟੀਆਂ, ਦੋ ਬੇਟੇ ਜੀ।
ਹਾਂਜੀ।
ਕੀ ਲੱਗਦਾ ਹੈ ਕਿ ਬਿਨਾਂ ਤਲਾਕ ਤੋਂ ਵਿਆਹ ਕਰਾਉਣਾ ਕਾਨੂੰਨੀ ਜੁਰਮ ਹੈ? ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜ਼ੁਲਮ ਹੈ, ਕਾਨੂੰਨੀ ਜ਼ੁਲਮ ਹੈ। ਉਹ ਕਹਿੰਦੇ ਆ, ਉਹ ਥਾਣੇ 'ਚ ਜਾਂਦੀ, ਉਹ ਕਹਿੰਦੇ ਆ ਵੀ ਇਹ ਕੋਰਟ ਨੇ ਆਰਡਰ ਕੱਢਿਆ ਵੀ ਬੰਦਾ ਵਿਆਹ ਕਰਾ ਸਕਦਾ ਦੂਜਾ ਬਿਨਾਂ ਤਲਾਕ ਤੋਂ।
ਤੁਹਾਨੂੰ ਕਿਹਨੇ ਗੱਲ ਕਹੀ ਇਹ?
ਹਾਂਜੀ।
ਕਿਹਨੇ ਕਹੀ ਸੀ ਇਹ ਗੱਲ?
ਉਹ ਤੇ ਥਾਣੇ 'ਚ।
ਤੁਸੀਂ ਦਰਖਾਸਤ ਦੇ ਕੇ ਆਏ ਹੋ?
ਹਾਂਜੀ, ਦਰਖਾਸਤ ਵੀ ਦੇ ਕੇ ਆਏ। ਉਹ ਕਹਿੰਦੇ ਕੋਈ ਫਾਇਦਾ ਨਹੀਂ ਆ, ਤੁਸੀਂ ਆਪਣੇ ਬੱਚੇ ਪਾਲੋ, ਉਹਨੂੰ ਰਹਿਣ ਦਿਓ ਜਿੱਥੇ ਆ। ਮੈਂ ਕਹਿੰਦੀ ਨਹੀਂ, ਮੈਂ ਉਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੀ ਹਾਂ। ਕਿਉਂ ਮੈਂ ਬਾਰ-ਬਾਰ, ਮੇਰੇ ਵੀ ਬੱਚੇ ਮੈਂ ਕਿਸ ਤਰ੍ਹਾਂ ਪਾਲਣੇ ਜੀ? ਮੇਰੇ ਕਮਾਉਣ ਵਾਲੇ ਤਾਂ ਉਹ ਹੀ ਸੀ। ਤੇ ਉਹ ਜਨਾਨੀ ਨਾਲ ਉਹਨੇ ਏਦਾਂ, ਉਹ ਅੱਜ ਤੋਂ ਕਿੰਨੇ ਦਿਨ ਹੋ ਗਏ ਲਾ, ਮਤਲਬ ਉਹਨੂੰ ਲੈ ਕੇ ਫਰਾਰ ਨੇ। ਤੇ ਹੁਣ ਸਰ ਮੈਨੂੰ ਫੋਨ ਵੀ ਆਉਂਦੇ ਪਏ ਨੇ ਵੀ ਮੈਨੂੰ ਘਰ ਐਂਟਰੀ ਕਰਨ ਦੇ, ਮੈਂ ਤੇਰੇ ਪੈਰਾਂ 'ਚ ਵੀ ਡਿੱਗ ਜਾਵਾਂਗਾ। ਤੇ ਮੈਂ ਕਿਹਾ ਸਰ ਮੈਂ ਨਹੀਂ ਜੇ ਉਹਨੂੰ ਆਪਣੇ ਘਰ, ਮੇਰਾ ਮਕਾਨ ਵੀ ਉਹਨੇ ਗਹਿਣੇ ਪਵਾ ਦਿੱਤਾ 4 ਲੱਖ ਰੁਪਏ 'ਚ। ਕਹਿੰਦੇ ਮੈਂ ਸੁਧਰ ਜਾਵਾਂਗਾ। ਤੇ ਮੈਨੂੰ ਮੇਰਾ ਮਕਾਨ ਵੀ ਛਡਾ ਕੇ ਦੇਵੇ ਤੇ ਮੈਨੂੰ ਜਿੱਦਾਂ ਮਰਜ਼ੀ ਮੈਨੂੰ ਇਨਸਾਫ ਦਿਵਾਓ ਮੈਨੂੰ।
ਠੀਕ ਹੈ।
ਹਾਂਜੀ।
ਕੀ ਨਾਮ ਮਾਤਾ? ਕੀ ਗੱਲਬਾਤ ਕੀ ਹੋਈ ਤੁਹਾਡੇ ਬੇਟੇ ਜਿਹੜੀ?
ਸਾਡੇ ਕਾਰੋਬਾਰ ਦੇ ਉਹਦੇ ਬੁੱਢੀ ਤੋਂ ਹੀ ਹੋਣ ਨਹੀਂ ਆ। ਤੇ ਮੈਂ ਨਹੀਂ ਰੱਖਣਾ ਚਾਹੁੰਦੀ ਉਹਨੂੰ। ਮੈਨੂੰ ਕੋਈ ਨਾ ਮਾਰ। ਮੇਰੀ ਤਾਂ ਇਹੋ ਹੈ। ਮੇਰੀ ਇਹੋ ਹੀ ਆ। ਮੇਰਾ ਆਪਣਾ ਨਹੀਂ ਹੈ ਕੋਈ। ਮੈਂ ਆਦੇ ਬੰਦੇ ਦਾ ਕੰਮ ਕਰਦੀ। ਮੇਰੀ ਕੋਈ ਸੁਣਾਈ ਨਹੀਂ ਕਰਦਾ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਜਿਹੜਾ ਕਿ ਉਹਨਾਂ
ਆਇਆ ਤੇ ਸਜ਼ਾ ਨਹੀਂ ਦਵਾਉਣ।
ਅਸੀਂ ਤੇ ਇਹੋ ਹੀ ਕਹਿੰਦੇ ਹਾਂ।
ਹਾਂਜੀ।
ਔਰ ਸਜ਼ਾ ਦੇ, ਉਹ ਕਾਰਵਾਈ ਬਣਨਾ ਚਾਹੀਦੀ। ਹਾਂ, ਉਹ ਕਾਰਵਾਈ ਨਹੀਂ ਕਰ ਰਹੀ।
ਪੁਲਿਸ ਕਾਰਵਾਈ।
ਮੇਰੇ ਨਾਲ ਜਾਂਦੀ ਆ। ਨਾਲ ਆ ਕੇ ਭਜਾ ਲੈਂਦੀ।
ਅੱਛਾ।
ਹਮੇ ਵਾਲੋ, ਅਸੀਂ ਕਹਿ ਵਾਲੀ ਹੁਣ।
ਤੇ ਤੁਹਾਡੇ ਪੰਜ ਪੋਤਰੇ ਪੋਤਰੀਆਂ ਵੀ ਨੇ?
ਤਿੰਨ ਪੋਤਰੇ, ਦੋ ਪੋਤਰੇ, ਤਿੰਨ ਪੋਤਰੇ ਆ।
ਹਾਂਜੀ।
ਕਿੱਥੋਂ ਕਮਾਵਾਂਗੇ?
ਕੀ ਲੱਗਦਾ ਹੈ ਜਿਹੜਾ ਘਰ ਵੀ ਗਹਿਣੇ ਪਾ ਛੱਡਿਆ ਤੇ ਇਸ ਟਾਈਮ ਘਰ
ਘਰ ਪਾ ਤੇ ਆਪ ਵੀ ਬੋਲਦੇ ਪੋਤਰੇ ਆ।
ਹਾਂ, ਕੀ ਲੈਣਾ?
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹੋ ਕਰਦੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਦੋਵੇਂ ਜੀ ਅੰਦਰ ਜਾਣ ਜੇਲ੍ਹ 'ਚ।
ਠੀਕ ਹੈ। ਹਾਂਜੀ, ਇੱਕ ਮਾਮਲਾ ਆਇਆ ਸੀ 21 ਨੰਬਰ ਗਲੀ ਦਾ ਫਤਿਹ ਸਿੰਘ ਕਲੋਨੀ ਦਾ, ਜਿਹਦੇ ਵਿੱਚ ਇੱਕ ਵਿਅਕਤੀ ਜਿਹੜੇ ਕਿ ਸਾਹਮਣੇ ਆਪਣੀ ਇੱਕ ਔਰਤ ਨਾਲ ਵਿਆਹ ਕਰਵਾ ਲੈਂਦਾ ਤੇ ਉਹਦੇ ਵੀ ਬੱਚੇ ਨੇ, ਤੇ ਉਹਦੀ ਔਰਤ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮੇਰੇ ਨਾਲ ਤਲਾਕ ਲਏ ਬਿਨਾਂ ਹੀ ਵਿਆਹ ਕਰਵਾਇਆ ਗਿਆ।
ਹਾਂਜੀ, ਭੈਣ ਜੀ ਸਰਬਜੀਤ ਕੌਰ ਹੈਗੇ ਨੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ।
ਬਟ ਅਸੀਂ ਉਹਨੂੰ ਫੋਨ ਕਰਕੇ ਬੁਲਾਇਆ ਸੀ ਬੰਦੇ ਨੂੰ। ਉਹ ਕਹਿੰਦਾ ਕਿ ਮੈਂ ਮੈਰਿਜ ਕਰਾ ਲਈ ਹੈ ਇਹਦੇ ਨਾਲ ਔਰ ਮੈਂ ਮੈਰਿਜ ਕਰਾ ਕੇ ਰਹਿ ਰਿਹਾ। ਇਸ ਬੇਸ ਤੇ ਜਿਹੜੀ ਹੈ ਪੁਲਿਸ ਦੀ ਦਖਲਅੰਦਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਹੈ। ਅਸੀਂ ਭੈਣ ਜੀ ਨੂੰ ਹਦਾਇਤ ਕਰਤੀ ਹੈ ਕਿ ਜਿਹੜੀ ਆਪਣੀ ਕੋਰਟ ਵਿੱਚ ਚਾਰਾਜੋਈ ਕਰਨ, ਉਹਦੀ ਕੋਰਟ ਦੇ ਵਿੱਚ ਕੰਪਲੇਂਟ ਕਰ ਦੇਣ, ਜਿਹੜਾ ਇਹਨਾਂ ਨੇ ਬਿਨਾਂ ਡਿਵੋਰਸ ਤੋਂ ਜਿਹੜਾ ਦੂਜੀ ਸ਼ਾਦੀ ਕਰਵਾਈ ਹੈ।
ਉਸਦਾ ਕਹਿਣਾ ਕਿ ਪਹਿਲਾਂ ਵੀ ਦੋ ਵਾਰੀ ਉਸ ਲੜਕੀ ਵੱਲੋਂ ਮਾਫੀ ਮੰਗੀ ਗਈ ਸੀ ਕਿ ਮੇਰਾ ਉਸਦੇ ਘਰ ਵਾਲੇ ਨਾਲ ਕੋਈ ਤਾਲੁਕ ਨਹੀਂ ਹੈਗਾ, ਮੈਂ ਅੱਜ ਤੋਂ ਬਾਅਦ ਉਹਦੇ ਘਰ ਵਾਲੇ ਨੂੰ ਨਹੀਂ ਬੁਲਾਵਾਂਗੀ, ਪਰ ਇਸ ਦੇ ਬਾਵਜੂਦ ਵੀ ਉਹਨੇ ਵਿਆਹ ਕਰਵਾ ਲਿਆ।
ਇਹ ਗੱਲਾਂ ਸਾਡੇ ਨੋਟਿਸ ਵਿੱਚ ਨਹੀਂ ਹੈਗੀਆਂ, ਉਹਨਾਂ ਦਾ ਘਰੇਲੂ ਮੈਟਰ ਹੈ।